ਤੁਹਾਨੂੰ ਦੱਸਿਆ ਕਿ ਜਿਹੜੀ ਅਸੀਂ ਇੱਕ ਜਨਰਲ ਕੌਂਸਲ ਦੀ ਮੀਟਿੰਗ ਕੀਤੀ ਸੀ ਪ੍ਰੈਸ ਕਲੱਬ ਦੀ, ਦੇਸ਼ ਭਗਤ ਯਾਦਗਾਰ ਹਾਲ ਦੇ ਅੰਦਰ, ਉਹਦੇ ਵਿੱਚ ਨਰਿੰਦਰ ਬੰਗਾ ਜੀ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਆਪਣੇ ਪਰਿਵਾਰ ਵੱਲੋਂ ਪੰਜਾਬ ਪ੍ਰੈਸ ਕਲੱਬ ਨੂੰ ਦੋ ਏਸੀ ਜਿਹੜੇ ਆ, ਉਹ ਅਸੀਂ ਮੁਹੱਈਆ ਕਰਾਵਾਂਗੇ, ਤਾਂ ਕਿ ਜਿਹੜੇ ਇੱਥੇ ਸਾਥੀ ਜਿਹੜੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਪਣੇ ਦੁੱਖ ਦੁਖੜੇ ਸਾਂਝੇ ਕਰਨ ਲਈ ਪ੍ਰੈਸ ਕਲੱਬ 'ਚ ਆਉਂਦੇ ਆ, ਉਹ ਇੱਕ ਚੰਗੇ ਮਾਹੌਲ 'ਚ ਆਪਣੀ ਗੱਲ ਕਰ ਸਕਣ ਤੇ ਨਾਲ ਹੀ ਜਿਹੜੇ ਸਾਡੇ ਪੱਤਰਕਾਰ ਸਾਥੀ ਫੀਲਡ 'ਚ ਕਵਰੇਜ ਦਾ ਕੰਮ ਕਰਦੇ ਆ, ਉਹ ਵੀ ਸਕੂਨ ਨਾਲ ਬੈਠ ਕੇ ਉਹਨਾਂ ਦੀ ਗੱਲ ਸੁਣ ਸਕਣ। ਅਸੀਂ ਸਾਰੇ ਕਿਸੇ ਨਾ ਕਿਸੇ ਧਰਮ ਨਾਲ, ਸੰਪਰਦਾ ਨਾਲ ਜੁੜੇ ਹੁੰਦੇ ਆ ਤੇ ਸਾਰੇ ਹੀ ਧਰਮ ਜਿਹੜੇ ਆ ਮਾਨਵਤਾ ਨੂੰ ਪਿਆਰ ਕਰਨ ਦਾ ਸੁਨੇਹਾ ਦਿੰਦੇ ਆ ਤੇ ਨਾਲ ਹੀ ਪੁੰਨ ਅਰਥ ਕੁਝ ਆਪਣੀ ਨੇਕ ਕਮਾਈ ਚੋਂ ਹਿੱਸਾ ਦੇਣ ਦੀ ਗੱਲ ਵੀ ਧਰਮ ਜਿਹੜੇ ਸਾਨੂੰ ਉਹ ਸਿੱਖਿਆ ਦਿੰਦੇ ਆ, ਪ੍ਰੇਰਨਾ ਦਿੰਦੇ ਆ। ਪਰ ਆਪਾਂ ਸਾਰੇ ਜਾਣਦੇ ਆ ਕਿ ਅੱਜ ਦਾ ਜਿਹੜਾ ਦੁਨਿਆਵੀ ਸੰਸਾਰ ਹੈ, ਜਿਹਦੇ 'ਚ ਮਨੁੱਖ ਬਹੁਤ ਜ਼ਿਆਦਾ ਸਵਾਰਥੀ ਹੋ ਗਿਆ, ਚਾਹੇ ਸਿੱਖ ਧਰਮ 'ਚ ਦਸਵੰਧ ਦਾ ਸਿਧਾਂਤ ਹੋਵੇ, ਚਾਹੇ ਇਸਲਾਮ 'ਚ ਜ਼ਕਾਤ ਦੇਣ ਦਾ ਸਿਧਾਂਤ ਹੋਵੇ, ਜਾਂ ਹੋਰ ਹਿੰਦੂ ਧਰਮ ਜਾਂ ਈਸਾਈ ਧਰਮ 'ਚ ਇਸ ਤਰ੍ਹਾਂ ਆਪਣੀ ਕਮਾਈ 'ਚੋਂ ਕੁਝ ਹਿੱਸਾ ਕੱਢਣ ਦੀ ਗੱਲ ਹੋਵੇ, ਉਹ ਮਜਬੂਰੀ ਵਸ ਤਾਂ ਭਾਵੇਂ ਅਸੀਂ ਕੱਢ ਦਈਏ, ਆਪਣੀ ਪ੍ਰਤੀਬੱਧਤਾ ਨਾਲ ਨਹੀਂ ਅਸੀਂ ਕੱਢਦੇ। ਪਰ ਇਹ ਨਰਿੰਦਰ ਬੰਗਾ ਜੀ ਦਾ ਇੱਕ ਯੂਨੀਕ ਜਿਹੜਾ ਵਿਲੱਖਣ ਕਦਮ ਆ ਕਿ ਅਸੀਂ ਇਹਨਾਂ ਨੂੰ ਕੋਈ ਰਿਕੁਐਸਟ ਨਹੀਂ ਕੀਤੀ ਸੀ ਕਿ ਸਾਨੂੰ ਏਸੀ ਦਿਓ। ਅਸੀਂ ਕਹਿ ਵੀ ਨਹੀਂ ਸਕਦੇ, ਇੱਦਾਂ ਕਹਿਣਾ ਸਾਨੂੰ ਬੜਾ ਔਖਾ ਲੱਗਦਾ। ਪਰ ਇਹਨਾਂ ਨੇ ਆਪ ਹੀ ਉੱਥੇ ਐਲਾਨ ਕੀਤਾ, ਜਿੱਦਾਂ ਕਹਿੰਦੇ ਹੁੰਦੇ, "ਆਪ ਬੈਲ ਮੁਝੇ ਮਾਰ", ਔਰ ਆਪ ਹੀ ਇਹਨਾਂ ਨੇ ਐਲਾਨ ਕੀਤਾ ਤੇ ਫਿਰ ਆਪ ਹੀ ਉਹਦੀ ਜਿਹੜੀ ਆ ਸਮੇਂ ਸਿਰ ਸਾਨੂੰ ਕਈ ਮਹੀਨਿਆਂ ਦੇ ਸਾਡੇ ਮਗਰ ਪਏ ਸੀ ਕਿ ਅਸੀਂ ਆਵਾਂਗੇ ਆਪਣੇ ਪਰਿਵਾਰ ਦੇ ਨਾਲ ਪ੍ਰੈਸ ਕਲੱਬ 'ਚ ਤੇ ਅਸੀਂ ਜੋ ਅਸੀਂ ਵਾਅਦਾ ਕੀਤਾ ਪੂਰਾ ਕਰਾਂਗੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜਿੱਥੇ ਵੀ ਠੀਕ ਸਮਝਦੇ ਹਾਂ, ਕਿਸੇ ਵੀ ਖੇਤਰ 'ਚ ਕਿਸੇ ਵੀ ਲੋੜਵੰਦ ਵਿਅਕਤੀ ਦੀ ਜਿਹੜੀ ਆ ਉਹ, ਚਾਹੇ ਉਹ ਕਿਸੇ ਦੀ ਇਲਾਜ ਦਾ ਮਸਲਾ ਹੋਵੇ, ਚਾਹੇ ਕਿਸੇ ਗਰੀਬ ਬੱਚੇ ਨੂੰ ਐਜੂਕੇਸ਼ਨ ਦੇਣ ਦੀ ਗੱਲ ਹੋਵੇ, ਜਾਂ ਕੋਈ ਸਮਾਜ ਭਲਾਈ ਲਈ ਕੰਮ ਕਰਨ ਵਾਲੀਆਂ ਸੰਸਥਾਵਾਂ ਦੀ ਮਦਦ ਕਰਨ ਦੀ ਗੱਲ ਹੋਵੇ, ਕੁਝ ਨਾ ਕੁਝ ਆਪਣੀ ਨੇਕ ਕਮਾਈ ਚੋਂ ਸਾਨੂੰ ਇਸ ਤਰ੍ਹਾਂ ਦੀ ਸਮਾਜ ਭਲਾਈ ਲਈ, ਸਮਾਜ ਨੂੰ ਅੱਗੇ ਵਧਾਉਣ ਲਈ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਤੁਸੀਂ ਜਿੰਨੇ ਥੋੜ੍ਹੇ ਜਿਹੇ ਲੋਕ ਇੱਥੇ ਬੈਠੇ ਆ, ਤੁਸੀਂ ਆਪਣੀ ਜ਼ਿੰਦਗੀ 'ਚ ਦੇਖ ਲਓ ਕਿ ਤੁਸੀਂ ਅੱਗੇ ਵਧੇ ਆ, ਜੇ ਸਿੱਖਿਆ ਹਾਸਲ ਕੀਤੀ ਹੈ, ਚਾਹੇ ਕਿਸੇ ਪ੍ਰੋਫੈਸ਼ਨ 'ਚ ਆਏ ਆ, ਜਾਂ ਕੋਈ ਹੋਰ ਤੁਸੀਂ ਅਚੀਵਮੈਂਟ ਕੀਤੀ ਹੈ, ਤੁਹਾਡੇ ਪਰਿਵਾਰ ਤੋਂ ਲੈ ਕੇ ਤੁਹਾਡੇ ਸੰਪਰਕ 'ਚ ਆਉਣ ਵਾਲੇ ਲੋਕਾਂ ਤੱਕ ਉਹਨਾਂ ਦਾ ਯੋਗਦਾਨ ਹੁੰਦਾ। ਜਿਹੜਾ ਕੋਈ ਆਦਮੀ ਅੱਗੇ ਵਧਦਾ, ਉਹ ਇਕੱਲਾ ਕਦੇ ਨਹੀਂ ਵਧਦਾ। ਸਮਾਜ ਸਮੂਹਿਕ ਤੌਰ ਤੇ ਜਿਉਂਦਾ, ਸਮੂਹਿਕ ਤੌਰ ਤੇ ਵਿਚਰਦਾ ਤੇ ਸਮਾਜ ਨੂੰ ਸਮੂਹਿਕ ਤੌਰ ਤੇ ਜਿਹੜੀ ਵਿਜ਼ਡਮ ਹੈ ਮਨੁੱਖ ਦੀ, ਉਹੀ ਉਹਦੀ ਠੀਕ ਅਗਵਾਈ ਕਰਦੀ ਆ। ਨਿੱਜੀ ਵਿਜ਼ਡਮ ਨਾਲੋਂ ਸਮੂਹਿਕ ਵਿਜ਼ਡਮ ਹੈ, ਉਹ ਜ਼ਿਆਦਾ ਵਧੇਰੇ ਰੋਲ ਅਦਾ ਕਰਦੀ ਹੈ। ਸੋ ਮੈਂ ਇੱਥੇ ਆਉਣ ਤੇ ਨਰਿੰਦਰ ਬੰਗਾ ਜੀ ਦਾ, ਉਹਨਾਂ ਦੀ ਵਿਦੇਸ਼ੀ ਬਹੂ ਦਾ ਤੇ ਉਹਨਾਂ ਦੇ ਲੜਕੇ ਦਾ, ਉਹਨਾਂ ਦੀ ਵਾਈਫ ਦਾ ਤੇ ਉਹਨਾਂ ਸਾਰੇ ਉਹਨਾਂ ਦੇ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੇ ਜਿਹੜਾ ਪ੍ਰੈਸ ਕਲੱਬ ਦੇ ਨਾਲ ਆਪਣੇ ਆਪ ਨੂੰ ਜੋੜਿਆ ਤੇ ਪ੍ਰੈਸ ਕਲੱਬ ਦੀ ਮਦਦ ਕਰਨ ਦਾ ਫੈਸਲਾ ਕੀਤਾ, ਇਹਦੀ ਵੀ ਬਹੁਤ ਬਹੁਤ ਪ੍ਰਸ਼ੰਸਾ ਕਰਦਾ। ਸ਼ੁਕਰੀਆ, ਧੰਨਵਾਦ।